ਇੱਕ ਪਾਸੇ ਜਿੱਥੇ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਵੱਲੋਂ ਪਿੰਡਾਂ ਵਿੱਚ ਲੋੜੀਂਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਗੱਲ ਕਹੀ ਜਾ ਰਹੀ ਹੈ, ਉੱਥੇ ਹੀ ਆਮ ਲੋਕਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦਾ ਵੀ ਭਰੋਸਾ ਦਿੱਤਾ ਜਾ ਰਿਹਾ ਹੈ।
ਪਹਿਲਾਂ ਤਾਂ ਮੈਂ ਆਪਣੇ ਸਮੂਹ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਮੈਨੂੰ ਇਸ ਯੋਗ ਬਣਾਇਆ ਔਰ ਜੋ ਪਿੰਡ ਵਾਸੀਆਂ ਦੀ ਉਮੀਦਾਂ ਨੇ, ਉਹਨਾਂ ਦੇ ਮੈਂ ਪੂਰਾ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗਾ ਜੀ।
ਪਿੰਡ ਦੇ ਵਿੱਚ ਕਾਫੀ ਸਮੱਸਿਆਵਾਂ ਨੇ, ਇਹਦੇ ਬਾਰੇ ਸਾਰੀ ਪੰਚਾਇਤ ਨੂੰ ਵੀ ਪਤਾ ਹੈ, ਪਿੰਡ ਵਾਸੀਆਂ ਨੂੰ ਵੀ ਪਤਾ ਹੈ। ਕੀ ਭਵਿੱਖ ਦੇ ਵਿੱਚ ਕੀ ਕੋਸ਼ਿਸ਼ ਰਹੇਗੀ ਕਿ ਉਹਨਾਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ?
ਕਾਫੀ ਜੋ ਕਿ ਆਪਾਂ ਕਹਿੰਦੇ ਹਾਂ ਗੱਲਾਂ ਤੋਂ ਸਾਡਾ ਪਿੰਡ ਪਛੜਿਆ ਹੋਇਆ ਹੈ। ਉਹਦਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੇਰੁਜ਼ਗਾਰੀ। ਪਿੰਡ ਵਿੱਚ ਲੋਕਾਂ ਕੋਲੇ ਜ਼ਮੀਨਾਂ ਨਹੀਂ ਹੈਗੀਆਂ, ਬਹੁਤ ਘੱਟ ਲੋਕ ਨੇ ਜਿਨ੍ਹਾਂ ਕੋਲ ਵਾਹੀਯੋਗ ਜ਼ਮੀਨ ਹੈ ਔਰ ਪਿੰਡ ਵਿੱਚ ਗਰੀਬੀ ਰੇਖਾ ਤੋਂ ਥੱਲੇ ਹੋਣ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਨੇ। ਔਰ ਮੈਂ ਸਰਕਾਰ ਤੋਂ ਇਹੀ ਮੰਗ ਕਰਾਂਗਾ ਕਿ ਸਾਡੇ ਜੋ ਨੌਜਵਾਨ, ਪੜ੍ਹੇ ਲਿਖੇ ਨੌਜਵਾਨ ਨੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਤਾਂ ਜੋ ਪਛੜੇ ਵਰਗ ਤੋਂ ਅਸੀਂ ਉੱਪਰ ਉੱਠ ਸਕੀਏ।
ਵਿਕਾਸ ਪੱਖੋਂ ਜਿਹੜੀ ਇਹ ਪੰਚਾਇਤ ਦੇ ਨਾਲ ਕਿਸ ਤਰ੍ਹਾਂ ਤਾਲਮੇਲ ਕਰੋਗੇ ਪਿੰਡ ਦੇ ਵਿੱਚ?
ਪੰਚਾਇਤ, ਸਾਰੀ ਪੰਚਾਇਤ ਔਰ ਜੋ ਪਿੰਡ ਦੇ ਸਿਆਣੇ ਬਜ਼ੁਰਗ ਨੇ, ਸਾਡੇ ਵੱਡੇ ਨੇ, ਉਹਨਾਂ ਨੂੰ ਮੈਂ ਨਾਲ ਲੈ ਕੇ ਚੱਲਾਂਗਾ। ਹਰ ਮਹੀਨੇ ਇੱਕ ਚੰਗੀ ਮੀਟਿੰਗ ਹੋਇਆ ਕਰੇਗੀ ਔਰ ਮੀਟਿੰਗ ਦੇ ਵਿੱਚ ਸਾਰਿਆਂ ਦੇ ਵਿਊ ਲਏ ਜਾਣਗੇ, ਉਸ ਹਿਸਾਬ ਨਾਲ ਅਸੀਂ ਜਿਹੜਾ ਹੈ ਪਿੰਡ ਦਾ ਵਿਕਾਸ ਕਰਾਂਗੇ।
ਹਾਂਜੀ, ਮੈਂ ਅਮਰਜੀਤ ਸਿੰਘ, ਸਾਬਕਾ ਸਰਪੰਚ, ਜੋ ਕਿ ਪਿੰਡ ਚੱਕ ਬਲੋਚਾਂ ਦੇ ਵਿੱਚ ਛਿੰਦਰ ਸਿੰਘ ਨੂੰ ਸਮਰਥਨ ਦਿੱਤਾ ਹੈ ਤੇ ਸਾਨੂੰ ਇਹਦੇ ਤੇ ਆਸ ਹੈਗੀ ਹੈ, ਕਿਉਂਕਿ ਇੱਕ ਨੌਜਵਾਨ ਜਿਹੜਾ ਹੈਗਾ ਪੜ੍ਹਿਆ ਲਿਖਿਆ ਮੁੰਡਾ, ਇਸ ਨੂੰ ਅਸੀਂ ਸਰਪੰਚ ਬਣਾਇਆ ਸਾਰਿਆਂ ਨੇ ਤੇ ਸਾਨੂੰ ਉਮੀਦ ਹੈਗੀ ਹੈ ਕਿ ਪਿੰਡ ਦੇ ਵਿੱਚ ਜਿਹੜਾ ਬੇਰੁਜ਼ਗਾਰ ਮੁੰਡੇ ਹੈਗੇ ਨੇ, ਸਰਕਾਰ ਪਾਸੋਂ ਜਿਹੜਾ ਹੈਗਾ ਮੰਗ ਕਰਕੇ ਤੇ ਉਹਨਾਂ ਨੂੰ ਜਿਹੜਾ ਹੈਗਾ ਰੁਜ਼ਗਾਰ ਜਿਹੜਾ ਹੈਗਾ ਦਿੱਤਾ ਜਾਏਗਾ। ਸਾਨੂੰ ਜਿਹੜਾ ਹੈਗਾ ਵੀ ਬਹੁਤ ਹੀ ਛਿੰਦਰ ਸਿੰਘ, ਨੌਜਵਾਨ ਪੀੜ੍ਹੀ, ਜਿਹੜੇ ਮੈਂਬਰ ਵੀ ਬਣੇ ਨੇ ਉਹ ਵੀ ਸਾਡੇ ਨੌਜਵਾਨ ਨੇ ਤੇ ਸਰਪੰਚ ਵੀ ਨੌਜਵਾਨ ਹੈਗਾ ਤੇ ਪਿੰਡ ਦੇ ਵਿੱਚ ਜਿਹੜਾ ਹੈਗਾ ਪੰਚਾਇਤ ਜਿਹੜੀ ਹੈਗੀ ਹੈ, ਸਹੀ ਤਰੀਕੇ ਨਾਲ ਜਿਹੜੀ ਹੈਗੀ ਹੈ, ਅਸੀਂ ਜਿਹੜਾ ਹੈਗਾ ਇਹ ਚਲਾਵਾਂਗੇ, ਨਾਲ ਅਸੀਂ ਇਹਨਾਂ ਦਾ ਸਾਥ ਵੀ ਦੇਵਾਂਗੇ। ਇਹ ਗੱਲਾਂ ਦਾ ਧੰਨਵਾਦ।
ਮੈਨੂੰ ਲੋਕਾਂ ਨੇ ਇੱਥੋਂ ਪੰਚ ਬਣਾਇਆ ਹੈ ਅਤੇ ਮੈਂ ਆਸ ਕਰਦਾ ਕਿ ਸਾਡੇ ਜਿਹੜੇ ਨਵੇਂ ਸਰਪੰਚ ਸਾਹਿਬ ਨੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਰਹੀ ਗੱਲ ਜੋ ਪਿੰਡ ਦੇ ਵਿਕਾਸ ਨੇ, ਅਸੀਂ ਸਾਰਿਆਂ ਦਾ ਸਹਿਯੋਗ ਲੈ ਕੇ ਪਿੰਡ 'ਚ ਬਕਾਇਦਾ ਮੀਟਿੰਗ ਰੱਖਾਂਗੇ। ਜਿਹੜੇ ਸਾਡੇ ਬਜ਼ੁਰਗ ਜਾਂ ਸਾਡੀਆਂ ਭੈਣਾਂ ਜੋ ਵੀ ਸਮੱਸਿਆ ਪਿੰਡ 'ਚ ਆਉਂਦੀਆਂ ਨੇ, ਅਸੀਂ ਸਾਰਿਆਂ ਨਾਲ ਸਾਂਝਾ ਕਰਕੇ ਸਰਪੰਚ ਸਾਹਿਬ ਜਾਂ ਸਾਡੀ ਜਿਹੜੀ ਨਵੀਂ ਪੰਚਾਇਤ ਬਣੀ ਹੈ, ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹ ਕੰਮ ਕਰਵਾਵਾਂਗੇ। ਅਤੇ ਰਹੀ ਗੱਲ ਸਾਡਾ ਪਿੰਡ ਖਾਸ ਕਰਕੇ ਨਸ਼ਿਆਂ ਦੇ ਜਿਹੜੇ ਪੱਖੋਂ ਸੀ, ਸਾਡਾ ਪਿੰਡ ਬਦਨਾਮ ਹੋਇਆ ਹੈ, ਕਿਉਂਕਿ ਕਈਆਂ ਨੂੰ ਇਹ ਨਹੀਂ ਪਤਾ ਕਿ ਸਾਡਾ ਪਿੰਡ ਜਿਹੜਾ ਵਾਰ-ਵਾਰ ਇੱਕੋ ਹੀ ਗੱਲ ਕਰਦੇ ਨੇ, ਮਹਾਲਮ ਪਿੰਡ, ਉਹਦੇ 'ਚ ਨਸ਼ਾ ਹੈ। ਪਰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਨਵੀਂ ਪੰਚਾਇਤ ਹੈ, ਲੋਕਾਂ ਦੀਆਂ ਸਮੱਸਿਆ ਸੁਣ ਕੇ ਸੁਣ ਕੇ ਅਸੀਂ ਉਹਨਾਂ ਦਾ ਹੱਲ ਕੱਢਾਂਗੇ, ਕਿਉਂਕਿ ਇੱਥੇ ਹੈਗੀ ਬੇਰੁਜ਼ਗਾਰੀ। ਬੇਰੁਜ਼ਗਾਰੀ ਕਰਕੇ ਇੱਥੇ ਨਸ਼ਾ ਆਇਆ ਹੈ। ਅਸੀਂ ਹਰੇਕ ਘਰ ਜਾ ਕੇ ਉਹਨਾਂ ਦੇ ਘਰੇ ਜਾ ਕੇ ਉਹਨਾਂ ਨੂੰ ਅਸੀਂ ਜਿਹੜਾ ਰੁਜ਼ਗਾਰ ਹੈ ਉਹ ਉਹਨਾਂ ਨੂੰ ਦੇਵਾਂਗੇ। ਐਟੋਮੈਟਿਕਲੀ ਜਿਹੜਾ ਉਹ ਨਸ਼ਾ ਇੱਥੋਂ ਖਤਮ ਹੋ ਜਾਏਗਾ। ਔਰ ਜਿਹੜੇ ਸਾਡੀ ਪੰਚਾਇਤ ਹੈ, ਅਸੀਂ ਇੱਕ ਪਿੰਡ, ਸਾਰਾ ਪਿੰਡ ਸਹਿਯੋਗ ਲੈ ਕੇ ਚੱਲਾਂਗੇ। ਜਿਹੜੇ ਕੰਮ ਕਾਰ ਪਏ ਨੇ, ਅਸੀਂ ਉਹਨਾਂ ਨੂੰ ਕਰਵਾਵਾਂਗੇ।